ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ ਅਜਨਾਲਾ ਅੰਦਰ ਖੜੇ ਆ, ਜਿੱਥੇ ਕਿ ਅੱਜ ਬੀਜੇਪੀ ਦੇ ਉਮੀਦਵਾਰ ਤਰਨ ਸੰਧੂ ਜਿਹੜੇ ਨੇ ਪਹੁੰਚ ਰਹੇ ਨੇ, ਆਪਣੇ ਪ੍ਰਚਾਰ ਵਾਸਤੇ ਪਹੁੰਚ ਰਹੇ ਆ। ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਉਹ ਉਹਨਾਂ ਦਾ ਵਿਰੋਧ ਵਾਸਤੇ ਫੁੱਲ ਤਿਆਰੀ ਕੀਤੀ ਹੋਈ ਹੈ। ਸਿੰਘ ਸੰਧੂ ਪਹੁੰਚਣ ਵਾਲੇ ਨੇ। ਉੱਥੇ ਹੀ ਦੂਜੇ ਪਾਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਵੀ ਜਿਹੜਾ ਵਿਰੋਧ 'ਚ ਡਟ ਗਏ ਨੇ ਤੇ ਪੁਲਿਸ ਵੱਲੋਂ ਵੀ ਕਰੜੇ ਇੰਤਜ਼ਾਮ ਕਰ ਲਏ ਗਏ ਨੇ ਕਿਸਾਨਾਂ ਨੂੰ ਰੋਕਣ ਵਾਸਤੇ। ਕਿਸਾਨ
ਨੌਜਵਾਨ ਤੁਹਾਡੇ ਨਾਲ ਖੜੇ ਆ। ਇਹ ਜਿਹੜੇ ਝੰਡੇ ਲੈ ਕੇ ਖੜਦੇ ਆ, ਰਾਹ ਰੋਕਦੇ ਆ, ਇਹ ਜਿਹੜੇ ਆ ਥੋੜਾ ਦਿਮਾਗ ਹਿੱਲ ਗਿਆ ਇਹਨਾਂ ਦਾ, ਕਿਉਂਕਿ ਤਿੰਨੇ ਹੀ ਪਾਰਟੀਆਂ ਨੂੰ ਥੋੜਾ ਡਰ ਪੈ ਗਿਆ ਵਾ ਕਿ ਸਮੁੰਦਰੀ ਸਾਹਿਬ ਦੇ ਪੈਰ ਲੱਗ ਗਏ ਆ। ਪੈਰ ਤੇ ਪਈ ਲੱਗਣੇ ਆ, ਜਿੱਥੇ ਸਾਡੇ ਹਲਕੇ ਦੇ ਐਮਐਲਏ ਬੋਨੀ ਸਾਹਿਬ ਦਾ ਪੈਰ ਰੱਖਿਆ ਹੋਵੇ ਉੱਥੇ ਤੇ ਵੈਸੇ ਕੋਈ ਨਹੀਂ ਹਿਲਾ ਸਕਦਾ। ਤੇ ਸਾਡੇ ਸਮੁੰਦਰੀ ਸਾਹਿਬ ਦਾ ਵੀ ਉਹਨਾਂ ਨੂੰ ਸੰਜੋਗ ਆ ਤੇ ਇਹਨਾਂ ਦਾ ਉਹਨਾਂ ਨੂੰ, ਇਹਨਾਂ ਨੇ ਹਲਕੇ ਦੇ ਨਾਲ ਜੋ ਸੰਘਰਸ਼ ਕੀਤਾ ਵਾ ਐਮਐਲਏ ਸਾਹਿਬ ਨੇ, ਤਾਂ ਹੁਣ ਸਾਡੇ ਸਮੁੰਦਰੀ ਸਾਹਿਬ ਕਰ ਰਹੇ ਆ। ਸੋ ਇਹ ਜਿਹੜਾ ਵਿਰੋਧ ਕਰ ਰਹੇ ਆ, ਵੈਸੇ ਡਰੇ ਪਏ ਆ। ਇਹ ਝੰਡੇ ਲਾ ਕੇ ਵੈਸੇ ਨਹੀਂ ਖਲੋਂਦੇ, ਡਰੇ ਪਏ ਆ, ਕਿਉਂਕਿ ਜੇ ਇਹਨਾਂ ਨੇ ਕੋਈ ਜਿੱਤ ਦਾ ਪ੍ਰਤੀਕ ਲੈਣਾ ਤੇ ਵੋਟਾਂ ਨਾਲ ਹਰਾਉਣ, ਵੋਟਾਂ ਦੇ ਨਾਲ ਜਿੱਤ ਲੈਣ। ਏਦਾਂ ਰਾਹ ਰੋਕ ਕੇ ਰਾਹ ਰੋਕਣਾ ਕੋਈ ਸੋਹਣੀ ਗੱਲ ਨਹੀਂ ਲੱਗੀ, ਮਾੜੀ ਗੱਲ ਆ ਇਹਨਾਂ ਕਿਸਾਨਾਂ ਲਈ। ਜੇ ਕੋਈ ਤੁਹਾਡਾ ਵੀ ਭੈਣ ਭਰਾ ਵਾ, ਰਿਸ਼ਤੇਦਾਰ ਆ, ਉਹਨੂੰ ਸਮਝਾਓ ਥੋੜਾ ਜਿਹਾ, ਵੈਸੇ ਵੀ ਦਿਮਾਗ ਹਿੱਲੇ ਲੱਗਦੇ ਉਹਨਾਂ ਦੇ। ਸੋ ਆਪਾਂ ਸਮੁੰਦਰੀ ਸਾਹਿਬ ਜੀ ਆਪ ਜੀ ਅੱਗੇ ਬੇਨਤੀ ਕਰਦੇ ਆ, ਕੋਈ ਤੇ ਇਹਨਾਂ ਦੇ ਦਿਮਾਗ ਹਿੱਲਿਆ ਤੇ ਕੁਝ ਵੈਸੇ ਸਾਡੇ ਦਿਮਾਗ 'ਚ ਦਿਮਾਗ ਸਾਡੇ ਮੁੰਡਿਆਂ ਦੇ ਨਸ਼ੇ ਨੇ ਖਾ ਲਿਆ। ਨਸ਼ਾ ਸਾਡੇ ਬਹੁਤ ਹੀ ਜ਼ਿਆਦਾ ਚੱਲ ਰਿਹਾ ਵਾ। ਪਹਿਲੀਆਂ ਵੀ ਦੋ ਸਰਕਾਰਾਂ ਇਹੀ ਮੱਥਾ ਮਾਰਦੀਆਂ ਰਹੀਆਂ ਵਾ ਗਰੀਬ ਜਨਤਾ ਨਾਲ, ਅਸੀਂ ਨਸ਼ਾ ਬੰਦ ਕਰਾ ਦਾਂਗੇ, ਬੰਦ ਕਰਾ ਦਾਂਗੇ। ਪਹਿਲਾਂ ਸ਼ਹਿਰਾਂ 'ਚ ਹੀ, ਪਿੰਡਾਂ 'ਚ ਹੀ, ਤੇ ਅੱਜ ਜਦੋਂ ਦੀ ਤੀਜੀ ਸਰਕਾਰ ਆ ਗਈ ਆ, ਇਹਨੇ ਘਰ ਘਰ ਦੇ ਵਿੱਚ ਵਾੜ ਦਿੱਤਾ। ਜਨਾਨੀਆਂ ਵੀ ਚੋਰੀ ਨਸ਼ਾ ਵੇਚਣ ਡੀਆਂ, ਬੱਚੇ ਵੀ ਵੇਚਣ ਡੇ ਆ, ਕੋਈ ਕਿਸੇ ਨੂੰ ਕਹਿਣ ਯੋਗ ਗੱਲ ਰਹਿ ਹੀ ਨਹੀਂ ਗਈ। ਸੋ ਸਾਡੇ ਅਜਨਾਲੇ ਹਲਕੇ ਦਾ ਵੀ ਬਹੁਤ ਬੁਰਾ ਹਾਲ ਆ, ਸਾਰੇ ਥਾਵਾਂ ਤੇ ਨਸ਼ੇ ਦਾ ਪ੍ਰਤੀਕ ਜਿਹੜਾ ਬਹੁਤ ਚੱਲ ਰਿਹਾ। ਸੋ ਬੇਨਤੀ ਆ ਕਿ ਅਸੀਂ ਆਪ ਜੀ ਦੇ ਨਾਲ ਸਾਰੀ ਸੰਗਤ ਤਨ ਮਨ ਦੇਹੀ ਦੇ ਨਾਲ ਖੜੀ ਆ। ਵੈਸੇ ਵੀ ਜਿਹੜੀ ਪਾਰਟੀ ਆ ਝਾੜੂ ਵਾਲੇ ਆਏ ਆ, ਇਹਨਾਂ ਵੈਸੇ ਹੀ ਬੇੜਾ ਗਰਕ ਕਰ ਦਿੱਤਾ। ਸੋ ਸਮੁੰਦਰੀ ਸਾਹਿਬ ਜੀ, ਪ੍ਰਮਾਤਮਾ ਮਿਹਰ ਕਰੇ ਸਾਰੇ ਵੀਰਾਂ ਦੇ ਸਦਕੇ ਤੁਹਾਨੂੰ ਸੁੱਖ ਦਾ ਸੁਨੇਹਾ ਮਿਲੇ, ਜਿੱਤ ਪ੍ਰਤੀਕ ਹੋਵੇ। ਮਗਰ ਨਸ਼ੇ ਦੇ ਤੁਸੀਂ ਵੀ ਧਿਆਨ ਦਿਓ। ਸਾਰੀਆਂ ਸਰਕਾਰਾਂ ਆਉਂਦੀਆਂ, ਇਦਾਂ ਹੀ ਆਉਂਦੀਆਂ ਜਾਂਦੀਆਂ। ਚਲੋ ਸਿਆਣੇ ਜੋ, ਸੂਝਵਾਨ ਜੋ, ਵੈਸੇ ਵੀ ਸਾਡੇ ਅਮਰਪਾਲ ਸਿੰਘ ਬੋਨੀ ਜੋ ਕਹਿੰਦੇ ਆ ਉਹ ਕਰਦੇ ਆ, ਇਹ ਤਾਂ ਸਾਨੂੰ ਵੀ ਪਤਾ, ਅਸੀਂ ਸ਼ੁਰੂ ਤੋਂ ਵਰਤਦੇ ਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਦਾ ਆਇਆ, ਸੰਧੂ ਸਾਹਿਬ ਦਾ ਚੌਥੇ ਨੰਬਰ ਤੇ ਜਿਹੜੀ ਮਸ਼ੀਨ ਆ, ਚੌਥੇ ਨੰਬਰ ਤੇ ਕਮਲ ਦੇ ਫੁੱਲ ਦਾ ਸਾ ਤਰਨਜੀਤ ਸੰਧੂ ਦਾ ਨਿਸ਼ਾਨ ਆਇਆ ਜੇ। ਤਗੜੇ ਹੋ ਕੇ ਆਪਣੀ ਇੱਕ ਇੱਕ ਕੀਮਤੀ ਵੋਟ, ਚੋਣ ਨਿਸ਼ਾਨ ਦੇ ਕਮਲ ਦਾ ਫੁੱਲ। ਮੈਂ ਹਰ ਜਗ੍ਹਾ ਕਹਿੰਦਾ ਹੁੰਦਾ ਕਿ ਹਰ ਸਟੇਜ ਤੇ ਬੋਲਦਾ, ਮੈਂ ਇੱਕ ਨਾਰਾ ਬੋਲੂੰ ਕਮਲ ਦਾ ਫੁੱਲ, ਮੈਂ ਕਹੂੰਗਾ ਕਮਲ ਦਾ ਫੁੱਲ, ਤੁਸੀਂ ਕਹਿਣਾ ਕਦੇ ਨਾ ਭੁੱਲ।
ਕਦੇ ਨਾ ਭੁੱਲ।
ਫੇਰ ਢਿੱਲੇ ਹੀ ਉਧਰ। ਕਮਲ ਦਾ ਫੁੱਲ ਕਮਲ ਦਾ ਫੁੱਲ ਹੁਣ ਤੁਸੀਂ ਢਿੱਲੇ ਪੈ ਗਏ ਜੀ।
ਕਦੇ ਨਾ ਭੁੱਲ। ਕਦੇ ਨਾ ਭੁੱਲ।
ਕਮਲ ਦਾ ਫੁੱਲ, ਕਮਲ ਦਾ ਫੁੱਲ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਜਿਹੜੇ
ਕਦੇ ਨਾ ਭੁੱਲ।
ਮਟਰ ਸਾਡੇ ਦਸ ਰੁਪਏ ਕਿਲੋ ਵਿਕਦੇ ਆ, ਇੱਥੇ ਦੁਬਈ 'ਚ ਤਿੰਨ ਸੌ ਪੰਜਾਹ ਰੁਪਏ ਵਿਕਦੇ ਆ ਤੇ ਇੰਗਲੈਂਡ 'ਚ ਤੇਰਾਂ ਸੌ ਪੰਜਾਹ ਰੁਪਏ ਵਿਕਦੇ ਆ। ਆ ਜਿਹੜੇ ਯੂਨੀਅਨ ਵਾਲੇ ਨੇ, ਇਹਨਾਂ ਨੇ ਕਦੀ ਤੁਹਾਨੂੰ ਇਹਦੇ ਦੱਸਿਆ? ਸਾਡੇ ਅੰਮ੍ਰਿਤਸਰ 'ਚ ਪੱਥਰ ਨਾਖ ਹੁੰਦੀ ਆ, ਇੱਕ ਵੀ ਪ੍ਰੋਸੈਸਿੰਗ ਪਲਾਂਟ ਨਹੀਂ ਇੱਥੇ ਬਣਨ ਦਿੱਤਾ। ਕਹਿੰਦੇ ਨੇ ਅੰਬਾਨੀ ਆ ਜਾਊਗਾ, ਅਦਾਨੀ ਆ ਜਾਊਗਾ। ਆਪ ਖੋਲ ਲੈਣ ਨਾ, ਕੋਆਪਰੇਟਿਵ ਬਣਾਉਣ, ਵੇਰਕਾ ਵੀ ਤੇ ਹੈਗਾ। ਲੇਕਿਨ ਸਾਡੇ ਕਿਸਾਨਾਂ ਦੀਆਂ ਆਮਦਨੀਆਂ ਵਧਾਉਣੀਆਂ ਨੇ, ਉਹਦੀ ਕਦੀ ਗੱਲ ਨਹੀਂ ਕੀਤੀ। ਦੇਖੋ, ਇਹ ਚੀਜ਼ ਉਦੋਂ ਹੀ ਹੋਊਗੀ ਜਦੋਂ ਮੋਦੀ ਸਾਹਿਬ ਦੀ ਸਰਕਾਰ ਬੜਾ ਕੋਈ। ਦੁਬਈ 'ਚ ਕਿੰਨੇ ਨੇ ਨੇ ਇੰਗਲੈਂਡ 'ਚ ਕਿੰਨੇ ਨੇ ਨੇ ਇੱਕ ਵਾਰੀ ਘਰ ਆਪਣੇ ਬੱਚੇ ਨੂੰ ਕਿਉਂ ਕੱਢ ਕੇ ਤੁਹਾਨੂੰ ਦਿਖਾਊ। ਉਹ ਇਹ ਤਾਂ ਬਾਰ-ਬਾਰ ਸਾਨੂੰ ਬੇਵਕੂਫ ਬਣਾਉਂਦੇ ਜਾ ਰਹੇ ਆ। ਗੱਲ ਕੀ ਕਰਨੀ ਆ? ਬੋਨੀ ਨੇ ਸੱਦਿਆ ਉਹਨਾਂ ਨੂੰ, ਸਾਡੇ ਨਾਲ ਗੱਲ ਕਰੋ। ਉਹ ਕਿਉਂ ਕਰਨਗੇ ਗੱਲ? ਕਿਉਂਕਿ ਜਵਾਬ ਦੇਣਾ ਪਊਗਾ। ਜਵਾਬ ਥੋੜਾ ਦੇਣਾ ਹੈ। ਬਾਹਰ ਨਾਅਰੇ ਲਾ ਦਿਓ, ਸੜਕਾਂ ਰੋਕ ਦਿਓ, ਡਰਾ ਦਿਓ ਲੋਕਾਂ ਨੂੰ। ਸਾਡੇ ਅੰਮ੍ਰਿਤਸਰ ਐਮਐਸਪੀ ਮਿਲ ਰਹੀ ਕਿ ਨਹੀਂ? ਇਸ ਮਹੀਨੇ ਮਿਲੀ? ਕਹਿੰਦੇ ਪੰਦਰਾਂ ਸਾਲ ਲਈ ਗਾਂਹ ਅਸੀਂ ਕਣਕ ਬੀਜੀਏ। ਉਹ ਜਦੋਂ ਸਾਨੂੰ ਪੰਦਰਾਂ ਤੋਂ ਵੀਹ ਗੁਣਾ ਸਬਜ਼ੀਆਂ 'ਚ ਮਿਲ ਰਿਹਾ, ਅਸੀਂ ਕਿਉਂ ਕਣਕ ਬੀਜਦੇ ਰਹੀਏ? ਮੈਨੂੰ ਜਵਾਬ ਦਿਓ। ਜਾਂ ਕਣਕ ਹੀ ਬੀਜਣੀ ਆ ਤੇ ਉਹਦੀ ਪ੍ਰੋਸੈਸਿੰਗ ਫੈਕਟਰੀ ਲਾਓ ਇੱਥੇ, ਕਿ ਉਹਦੀ ਜਿਹੜੀ ਜਿਸ ਤਰ੍ਹਾਂ ਰਾਈਸ ਪ੍ਰੋਟੀਨ ਆ, ਉਹ ਮਿਲਾ ਕੇ ਦਸ ਵੀਹ ਗੁਣੇ ਕੀਮਤਾਂ ਵਧਦੀਆਂ ਨੇ, ਉਹ ਤੇ ਨਹੀਂ ਖੋਲਦੇ। ਉਹ ਜਦੋਂ ਗੱਲ ਉੱਧਰ ਨੂੰ ਜਾਂਦੀ ਆ, ਕਹਿੰਦੇ ਉਹ ਨਹੀਂ ਨਹੀਂ ਨਹੀਂ, ਅੰਬਾਨੀ ਆ ਜਾਊਗਾ, ਅਡਾਨੀ ਆ ਜਾਊ। ਉਹ ਅੰਬਾਨੀ ਅਡਾਨੀ ਸਾਡੇ ਮਾਸੀ ਦੇ ਮੁੰਡੇ ਨੇ। ਜਿਹੜਾ ਵੀ ਜਿਹੜਾ ਵੀ ਸਾਡੇ ਸਾਡੇ ਕਿਸਾਨਾਂ ਲਈ ਉਹਨਾਂ ਦੀ ਆਮਦਨੀ ਵਧਾਵੇ, ਅਸੀਂ ਉਹਨਾਂ ਨੂੰ ਸੱਦਾਂਗੇ। ਉਹ ਇੰਡਸਟਰੀ ਵਾਲਾ ਹੋਵੇ, ਕੋਆਪਰੇਟਿਵ ਖੋਲ੍ਹਣ, ਅਸੀਂ ਇਕੱਠੇ ਹੋ ਕੇ ਕੋਆਪਰੇਟਿਵ ਖੋਲ੍ਹ ਸਕਦੇ ਹਾਂ। ਭਾਰਤ ਸਰਕਾਰ ਉਹਦੇ ਵੀ ਪੈਸੇ ਦਿੰਦੀ ਆ, ਲੇਕਿਨ ਉਹ ਨਹੀਂ ਗੱਲ ਕਰਦੇ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਆਰੀ ਪਿੰਡ 'ਚ, ਅਜਨਾਲਾ 'ਚ ਰੈਲੀ ਕੀਤੀ ਆ। ਤੁਸੀਂ ਦੇਖਿਆ ਬੜੇ ਉਤਸ਼ਾਹ ਨਾਲ ਸਾਡੇ ਭਰਾ ਤੇ ਭੈਣ ਆਏ ਨੇ ਔਰ ਖੁੱਲ੍ਹ ਕੇ ਉਹਨਾਂ ਨੇ ਇਸ ਇਲਾਕੇ ਦੇ ਪਿਛੋੜੇ ਦੀਆਂ ਗੁਫ਼ਤਗੂ ਕੀਤੀ ਆ। ਦੱਸਿਆ ਉਹਨਾਂ ਨੇ ਕਿ ਸਾਡੇ ਇੱਥੋਂ ਦੇ ਪਰਿਵਾਰਾਂ ਨੂੰ ਕੀ ਪਰੇਸ਼ਾਨੀਆਂ ਨੇ। ਉਹ ਪਰੇਸ਼ਾਨੀਆਂ ਕਈ ਜਗ੍ਹਾ ਬੜੀਆਂ ਕਾਮਨ ਵੀ ਨੇ, ਜਿਸ ਤਰ੍ਹਾਂ ਨਸ਼ੇ ਦੀ, ਕਾਨੂੰਨੀ ਵਿਵਸਥਾ ਦੀ। ਔਰ ਕਿਉਂਕਿ ਇਹ ਦਿਹਾਤ ਦਾ ਇਲਾਕਾ ਆ, ਇਸ ਕਰਕੇ ਮੈਂ ਵੀ ਵਿਸਤਾਰ 'ਚ ਖੁੱਲ੍ਹ ਕੇ ਉਹਨਾਂ ਨਾਲ ਗੱਲ ਕੀਤੀ ਆ ਕਿ ਕਿਸ ਤਰ੍ਹਾਂ ਸਾਡੇ ਇੱਥੇ ਜ਼ਮੀਨਾਂ 'ਚ ਸਾਡੇ ਕਿਸਾਨਾਂ ਦੀਆਂ, ਸਾਡੇ ਇੱਥੇ ਜਿਹੜੀ ਲੇਬਰ ਆ, ਉਹਨਾਂ ਦੀਆਂ ਇਨਕਮਾਂ ਕਿਸ ਤਰ੍ਹਾਂ ਵੱਧ ਸਕਦੀਆਂ। ਤੇ ਇੱਥੇ ਮੈਂ ਅੰਮ੍ਰਿਤਸਰ ਦੀ ਗੱਲ ਕਰਦਾ ਆ, ਮੈਂ ਕੋਈ ਯੂਨੀਅਨ ਲੀਡਰ ਨਹੀਂ ਕਿ ਮੈਂ ਆਲ ਇੰਡੀਆ ਦੀ ਗੱਲ ਕਰਾਂ। ਸਾਨੂੰ ਆਪਣੇ ਲੋਕਾਂ ਲਈ ਜਿਹੜੇ ਪੰਦਰਾਂ ਤੋਂ ਵੀਹ ਗੁਣਾ ਉਹਨਾਂ ਦੀਆਂ ਆਮਦਨੀਆਂ ਵੱਧ ਸਕਦੀਆਂ ਨੇ, ਸਾਨੂੰ ਉਹ ਕਰਾਉਣੀਆਂ ਨੇ। ਤੇ ਉਹਦੇ 'ਚ ਸਾਡੀ ਸੋਚ ਬੜੀ ਕਲੀਅਰ ਆ। ਕਿਸੇ ਨੇ ਵੀ ਗੱਲ ਕਰਨੀ ਉਹਦੇ ਬਾਰੇ, ਕਦੀ ਵੀ ਤਿਆਰ ਆ। ਆਪਣੀ ਸੋਚ ਸ਼ੇਅਰ ਕਰਨ, ਪੋਲਿਟਿਕਸ ਨਾ ਖੇਡਣ। ਤੇ ਮੈਨੂੰ ਤਾਂ ਯਕੀਨ ਆ ਕਿ ਜਿਹੜੇ ਸਾਡੇ ਇੱਥੋਂ ਦੇ ਭਰਾ ਨੇ, ਉਹ ਚਾਹੁੰਦੇ ਨੇ ਕਿ ਸਾਡਾ ਇਲਾਕਾ ਤਰੱਕੀ ਕਰੇ, ਡਿਵੈਲਪਮੈਂਟ ਹੋਵੇ ਤੇ ਸਾਰੇ ਸਾਰੇ ਪਰਿਵਾਰ ਇੱਥੇ ਸੁੱਖ ਅਮਨ ਦੀ ਜ਼ਿੰਦਗੀ ਫੋਲੋ ਕਰਨ।
ਸੰਧੂ ਸਾਹਿਬ, ਤੁਸੀਂ ਸਰਹੱਦੀ ਖੇਤਰ ਦੇ ਪਿੰਡਾਂ 'ਚ ਫਿਰ ਰਹੇ ਹੋ, ਕਿੰਨਾ ਦਾ ਪਿਆਰ ਮਿਲ ਰਿਹਾ ਜੀ?
ਬਹੁਤ ਮਿਲ ਰਿਹਾ, ਕਿਉਂਕਿ ਖੁੱਲ੍ਹ ਕੇ ਗੱਲ ਕਰਦੇ ਆ। ਜਿਹੜੇ ਸਰਹੱਦੀ ਇਲਾਕਿਆਂ ਦੀ ਮੁਸ਼ਕਲਾਂ ਨੇ, ਉਹਨਾਂ ਬਾਰੇ ਦੱਸਦੇ ਨੇ, ਕਿਉਂਕਿ ਇਹ ਜਿਹੜੇ ਯੂਨੀਅਨ ਵਾਲੇ ਆ, ਉਹ ਤਾਂ ਕਦੀ ਗੱਲ ਹੀ ਨਹੀਂ ਕਰਦੇ। ਉਹ ਉਹ ਤਾਂ ਬਈ ਬਹੁਤ ਵੱਡੇ ਲੀਡਰ ਨੇ, ਸਿਰਫ ਆਲ ਇੰਡੀਆ ਦੀ ਗੱਲ ਕਰਦੇ ਨੇ, ਆਲ ਇੰਡੀਆ ਦੀ ਗੱਲ ਕਰਦੇ ਨੇ। ਇੱਥੇ ਜਿਹੜੇ ਵਿਚਾਰੇ ਅੰਮ੍ਰਿਤਸਰ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਨੇ, ਉਹ ਥੋੜ੍ਹਾ ਉਹਨਾਂ ਨੂੰ ਅਪੀਲ ਕਰਦੀਆਂ ਨੇ।
ਤੋ ਅਸੀਂ ਤੇ ਇੱਥੋਂ ਦੀ ਗੱਲ ਕਰਦੇ ਹਾਂ, ਜਿਹੜੇ ਵੀ ਸਰਹੱਦੀ ਤਾਰ ਦੀ ਗੱਲ ਆ, ਜਿਹੜੀਆਂ ਇਹਨਾਂ ਦੇ ਪਲਾਟਾਂ ਦੀ ਗੱਲ ਆ, ਜਿਹੜੀਆਂ ਰਜਿਸਟਰੀਆਂ ਦੀ ਗੱਲ ਹੈ, ਜਿਹੜੀ ਗਾਂਹ ਫਸਲਾਂ ਦੀ ਗੱਲ ਹੈ। ਔਰ ਮੈਂ ਜਲਦ ਹੀ ਜਲਦ ਹੀ ਇੱਥੇ ਇੱਕ ਵੱਡੀ ਕੰਪਨੀ ਕੋਲੋਂ ਲੌਜਿਸਟਿਕ ਸੈਂਟਰ ਖੁਲਵਾਉਣਾ ਆ, ਜੋ ਇੱਥੇ ਆ ਕੇ ਅਜਨਾਲੇ ਹਲਕੇ 'ਚ ਆ ਕੇ ਸਾਡੇ ਕਿਸਾਨਾਂ ਦੀਆਂ ਤੇ ਸਾਡੇ ਹੋਰ ਜਿਹੜੇ ਜ਼ਮੀਨਾਂ ਵਾਹੁੰਦੇ ਨੇ, ਠੇਕੇ ਤੇ ਲੈ ਕੇ ਵੀ ਵਾਹੁੰਦੇ ਨੇ, ਉਹ ਆਪਣੀਆਂ ਫਸਲਾਂ, ਫਲ ਫਰੂਟ ਜਿਹਦੇ 'ਚ ਪੰਦਰਾਂ ਤੋਂ ਵੀਹ ਗੁਣਾ ਜ਼ਿਆਦੀਆਂ ਕੀਮਤਾਂ ਮਿਲਦੀਆਂ ਨੇ, ਉਹਨਾਂ ਨੂੰ ਇਸਤੇਮਾਲ ਕਰਨ ਤੇ ਗਾਂਹ ਵਧਣ।
ਸੰਧੂ ਸਾਹਿਬ, ਇੱਕ ਇੱਕ ਸਵਾਲ ਹੈ। ਇਹ ਸੰਧੂ ਸਾਹਿਬ, ਦਸ ਸਾਲ ਮੋਦੀ ਸਰਕਾਰ ਰਹੀ ਆ, ਜਿਹੜਾ ਵੀ ਇੱਥੋਂ ਭਾਵੇਂ ਹਰਿਆ ਭਾਵੇਂ ਜਿੱਤਿਆ, ਉਹ ਸੈਂਟਰ ਦੇ ਵਿੱਚ ਵਜ਼ੀਰ ਰਿਹਾ, ਤੇ ਫਿਰ ਅੰਮ੍ਰਿਤਸਰ ਨੂੰ ਕਿਉਂ ਨਹੀਂ ਉਹ ਅਣਦੇਖਿਆ ਕੀਤਾ ਗਿਆ?
ਇੱਥੇ ਕਿਹਦੀ ਸਰਕਾਰ ਆ? ਇੱਥੇ ਮੋਦੀ ਸਾਹਿਬ ਦੀ ਸਰਕਾਰ ਆ। ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਹੁਣ ਆਪ ਦੀ ਸਰਕਾਰ ਹੈ। ਉਹਨਾਂ ਨੂੰ ਤਾਂ ਜਾ ਕੇ ਪੁੱਛੋ, ਇਹਨਾਂ ਦਾ ਕੰਮ ਹੈ ਇੱਥੇ ਕਿਸਾਨਾਂ ਦਾ ਕੰਮ ਕੀਤਾ, ਕੀ ਕੀਤਾ ਉਹਨਾਂ ਨੇ, ਸਾਡੇ ਇੰਡਸਟਰੀ ਦਾ ਕੀ ਕੀਤਾ, ਅੰਮ੍ਰਿਤਸਰ ਦਾ ਕੀ ਕੀਤਾ? ਠੀਕ ਹੈ ਨਾ ਜੀ? ਮੈਂ ਤੇ ਭਾਈ ਸਾਹਿਬ ਅੰਮ੍ਰਿਤਸਰ ਦਾ ਮਝੈਲ ਆ। ਸਰਦਾਰ ਤੇਜਾ ਸਿੰਘ ਸਮੁੰਦਰੀ ਇੱਥੋਂ ਦੇ ਸੀਗੇ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਇੱਥੋਂ ਦੇ ਸੀਗੇ, ਤੇ ਮੈਂ ਇੱਥੋਂ ਦੀ ਗੱਲ ਕਰਾਂਗਾ ਤੇ ਤੁਹਾਡੇ ਨਾਲ ਗੱਲ ਵੀ ਇੱਥੋਂ ਦੀ ਕਰ ਰਿਹਾ। ਜੋ ਪਹਿਲਾਂ ਹੋਇਆ ਉਹਦਾ ਮੈਂ ਜਵਾਬ ਦੇਣ ਨਹੀਂ ਆ, ਜੋ ਗਾਂਹ ਹੋਣਾ ਮੈਂ ਤਾਂ ਗਾਂਹ ਦੀ ਸੋਚ ਦੀ ਗੱਲ ਕਰਦਾ। ਅਗਰ ਉਹਦੇ 'ਚ ਕੋਈ ਵਾਧਾ ਦੇ ਸਕਦੇ ਹੋ, ਕਿਸੇ ਨੂੰ ਪੁੱਛੋ, ਇਹ ਗੱਲ ਪਹੁੰਚਾਓ ਇੱਥੋਂ ਦੇ ਰਹਿਣ ਵਾਲਿਆਂ ਨੂੰ, ਖਾਸ ਤੌਰ ਤੇ ਇੱਥੋਂ ਦੇ ਕਿਸਾਨ ਜਿਹੜੇ ਨੇ, ਜਿਹੜੇ ਅਸਲੀ ਕਿਸਾਨ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿਸ ਤਰ੍ਹਾਂ ਅਸੀਂ ਉਹਨਾਂ ਦੀਆਂ ਆਮਦਨੀਆਂ ਵਧਾਉਣ ਦੀ ਗੱਲ ਕਰ ਰਹੇ ਹਾਂ, ਪੋਲਿਟਿਕਸ ਨਹੀਂ ਖੇਡ ਰਹੇ।
ਹਾਂਜੀ, ਇਸ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਨਾਲ ਸਹਿਯੋਗ ਨਾਲ ਰੈਲੀਆਂ ਹੋ ਰਹੀਆਂ ਨੇ, ਲਗਭਗ ਵੱਡਾ ਪਿਆਰ ਮਿਲ ਰਿਹਾ।
ਮੇਰੇ ਕੋਲ ਉਹ ਸ਼ਬਦ ਨਹੀਂ, ਅਲਫਾਜ਼ ਨਹੀਂ, ਕਿੰਨਾ ਸਾਥ ਤਰਨਜੀਤ ਸੰਧੂ ਸਮੁੰਦਰੀ ਸਾਹਿਬ ਨੂੰ ਵਿਧਾਨ ਸਭਾ ਹਲਕਾ ਅਜਨਾਲਾ ਦੇ ਵਰਕਰ ਸਾਹਿਬਾਨ, ਵੋਟਰ ਸਾਹਿਬਾਨ ਪਿਆਰ ਦੇ ਰਹੇ ਨੇ। ਇੰਨੀ ਇੰਨੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਆਪਣੇ ਕੀਮਤੀ ਰੁਝੇਵਿਆਂ ਸਮਾਂ ਕੱਢ ਕੇ ਸੰਗਤ ਠਾਠਾ ਮਾਰਦਾ ਸਮੁੰਦਰ ਸੰਗਤ ਦਾ ਇਕੱਠ ਹੋ ਰਿਹਾ। ਮੈਂ ਇਹਨਾਂ ਦਾ ਤਹਿ ਦਿਲੋਂ ਰੋਮ ਰੋਮ ਤੋਂ ਧੰਨਵਾਦ ਕਰਦਾ।